ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਦੇਵ ਸਿੰਘ ਨਾਲ ਵੱਡੇ ਬਾਬਾ ਜੀ ਵਾਲੇ ਬਚਨ ਦੁਆਰਾ ਕੌਤਕ। RAM RAM ਸੰਗ ਕਰ ਬਿਵਹਾਰ, RAM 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 ਪ੍ਰਾਨ ਆਧਾਰ। RAM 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਏ। ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ। ਰਹਾਉ। ਮੇਰੇ ਦੀਨ ਦਿਆਲੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗਰੀਬ ਨਿਵਾਜ ਜੀ ਆਪਣੇ ਸੋਹਣੇ ਮੁਖਾਰਬਿੰਦ ਤੋਂ ਕਿਰਪਾ ਕਰਕੇ ਇੱਕ ਵੱਡੀ ਬਖਸ਼ਿਸ਼ ਝੋਲੀ ਵਿੱਚ ਪਾਉਂਦੇ ਹੋਏ ਦੱਸਦੇ ਹਨ ਕਿ ਜ਼ਿੰਦਗੀ ਦਾ ਨਿਰਮਲ ਕਰਮ ਕਿਹੜਾ ਹੈ। ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ। ਹੇ ਭਾਈ, ਗੁਰਮੁਖਾਂ ਦੀ ਸੰਗਤ, ਸਾਧੂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬੈਠ ਕੇ ਹਰੀ ਦੇ ਗੁਣ ਗਾਉਣੇ, ਹਰੀ ਦੇ ਚਰਨ ਪਕੜ ਕੇ ਬਖਸ਼ਿਸ਼ ਮੰਗਣੀ, ਭਾਈ ਇਹ ਕਰਮ ਸਭ ਤੇ ਨਿਰਮਲ ਪੂਰਨ ਕਾਮ, ਸਾਰਿਆਂ ਤੋਂ ਨਿਰਮਲ ਕਰਮ, ਸਭ ਤੋਂ ਉੱਤਮ ਕਰਮ ਹੀ ਇਹੀ ਹੈ ਕਿ ਆਖੋ ਸ੍ਰੀ ਵਾਹਿਗੁਰੂ। ਇਹ ਕਿਰਪਾ, ਇਹ ਬਖਸ਼ਿਸ਼ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੀ ਹੈ ਤੇ ਜਦੋਂ ਸਾਧੂਆਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਉੱਤਮ ਉਪਦੇਸ਼ ਗ੍ਰਹਿਣ ਕਰਕੇ ਕੋਈ ਜਗਿਆਸੂ ਇਸ ਮਾਰਗ ਤੇ ਤੁਰਦਾ ਹੈ ਤਾਂ ਗੁਰੂ ਦੀ ਕਿਰਪਾ ਦੇ ਸਦਕੇ ਉਸ ਪਰਮਾਤਮਾ ਦੇ ਹੋਰ ਨੇੜੇ ਹੁੰਦਾ ਜਾਂਦਾ ਹੈ। ਸਤਿਗੁਰੂ ਸਾਡੇ ਤੇ ਕਿਰਪਾ ਕਰਕੇ ਸਾਨੂੰ ਵੀ ਸਦਾ ਆਪਣੇ ਸੋਹਣੇ ਚਰਨਾਂ ਨਾਲ ਜੋੜੀ ਰੱਖਣ। ਆਓ ਵਿਚਾਰ ਕਰੀਏ ਕਿ ਗੁਰੂ ਦੀ ਕਿਰਪਾ ਕਿਵੇਂ ਕਿਵੇਂ ਵਰਤਦੀ ਹੈ ਜਦੋਂ ਉਹ ਮਿਹਰ ਦੇ ਘਰ ਆ ਜਾਵੇ। ਧੰਨ ਬਾਬਾ ਨੰਦ ਸਿੰਘ ਜੀ ਪਾਸ ਨਾਨਕਸਰ ਇੱਕ ਪ੍ਰੇਮੀ ਦਰਸ਼ਨ ਕਰਨ ਆਇਆ। ਇਸ ਦਾ ਨਾਮ ਹੈ ਸ਼ਿਵਦੇਵ ਸਿੰਘ। ਜਿਸ ਵੇਲੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਮਨ ਠਰ ਗਿਆ, ਕਿਉਂਕਿ ਨਾਮ ਦੀ ਕਮਾਈ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਦੀ ਤਾਸੀਰ ਹੀ ਐਸੀ ਹੈ ਕਿ ਇਸ ਤਪਦੇ ਹੋਏ ਮਨ ਨੂੰ ਸ਼ਾਂਤੀ, ਨਿਮਰਤਾ, ਮਿਠਾਸ, ਸੀਤਲਤਾ ਵਰਗੇ ਗੁਣਾਂ ਦੇ ਦਰਸ਼ਨ ਹੁੰਦੇ ਹਨ। ਬਾਬਾ ਜੀ ਪਾਸ ਜਿਸ ਵੇਲੇ ਸ਼ਿਵਦੇਵ ਸਿੰਘ ਨੇ ਨਮਸਕਾਰ ਕੀਤੀ, ਬਾਬਾ ਜੀ ਨੇ ਨਿਤਨੇਮ ਬਾਰੇ ਪੁੱਛਿਆ ਤਾਂ ਸ਼ਿਵਦੇਵ ਸਿੰਘ ਕਹਿਣ ਲੱਗਾ, ਬਾਬਾ ਜੀ, ਅੱਗੇ ਤਾਂ ਕੋਈ ਨਿਤਨੇਮ ਨਹੀਂ ਸੀ ਕਰਦਾ, ਪਰ ਅਗਾਂਹ ਗੁਰੂ ਦੀ ਕਿਰਪਾ ਨਾਲ ਜ਼ਰੂਰ ਕਰਿਆ ਕਰਾਂਗਾ। ਨਿਤਨੇਮ ਪ੍ਰਤੀ ਉਪਦੇਸ਼ ਲੈ ਕੇ ਸ਼ਿਵਦੇਵ ਸਿੰਘ ਚਲਾ ਗਿਆ ਤੇ ਸਮਾਂ ਮਿਲਣ ਤੇ ਬਾਬਾ ਜੀ ਦੀ ਸੰਗਤ ਕਰਦਾ ਰਿਹਾ। ਇੱਕ ਦਿਨ ਬਾਬਾ ਜੀ ਨੇ ਬਚਨ ਕੀਤੇ, ਸ਼ਿਵਦੇਵ ਸਿੰਘਾ, ਇੱਥੇ ਸਾਡੇ ਪਾਸ 15 ਦਿਨ ਰਹਿ, ਸਤ ਸੰਗਤ ਕਰਕੇ ਲਾਹਾ ਖੱਟ ਲੈ। ਅੱਗੋਂ ਸ਼ਿਵਦੇਵ ਸਿੰਘ ਨੇ ਹੱਥ ਜੋੜੇ, ਬਾਬਾ ਜੀ ਕਿਰਪਾ ਕਰਨੀ, ਥੋੜ੍ਹੇ ਰੁਝੇਵੇਂ ਹਨ, ਕੁਝ ਵੇਲ ਮਿਲ ਜਾਵੇ ਤਾਂ ਜ਼ਰੂਰ ਕੁਝ ਦਿਨ ਰਹਾਂਗਾ। ਇੱਥੇ ਦਾਸ ਬੇਨਤੀ ਕਰ ਦੇਵੇ, ਇਹ ਸ਼ਿਵਦੇਵ ਸਿੰਘ ਫੌਜ ਦੀ ਨੌਕਰੀ ਕਰਦਾ ਸੀ। ਉਸ ਸਮੇਂ ਡਿਊਟੀ ਬਹੁਤ ਸਖਤ ਸੀ, ਪਿੱਛੋਂ ਅਫਸਰਾਂ ਵੱਲੋਂ ਵੀ ਬਹੁਤ ਸਖਤੀ ਸੀ।
15 ਦਿਨਾਂ ਦੀ ਛੁੱਟੀ ਮਿਲਣੀ ਵੀ ਔਖੀ ਸੀ, ਸੋ ਬੇਨਤੀ ਕਰਕੇ ਅਤੇ ਦਰਸ਼ਨ ਕਰਕੇ ਵਾਪਸ ਆ ਗਿਆ। ਸਮਾਂ ਪਿਆ, ਬਾਬਾ ਨੰਦ ਸਿੰਘ ਜੀ ਦਰਗਾਹ ਨੂੰ ਚਲੇ ਗਏ। ਇੱਧਰ ਨਾਨਕਸਰ ਵਿਖੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਦੀ ਡਿਊਟੀ ਨਿਭਾਉਣੀ। ਸ਼ਿਵਦੇਵ ਸਿੰਘ ਉਸੇ ਤਰ੍ਹਾਂ ਸੰਗਤ ਕਰਦਾ ਰਿਹਾ। ਇੱਕ ਦਿਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਰਸਨਾ ਤੋਂ ਵੀ ਉਹੀ ਬਚਨ ਨਿਕਲੇ ਜੋ ਕਿ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕੀਤੇ ਸਨ। ਸ਼ਿਵਦੇਵ ਸਿੰਘ ਭਾਈ, 15 ਦਿਨ ਸਾਡੇ ਪਾਸ ਇੱਥੇ ਰਹਿ, ਸਤਸੰਗ ਕਰਕੇ ਲਾਹਾ ਖੱਟ ਲੈ। ਸ਼ਿਵਦੇਵ ਸਿੰਘ ਹੈਰਾਨ ਵੀ ਹੋਇਆ ਕਿ ਬਾਬਾ ਜੀ ਕਿਵੇਂ ਕਿਰਪਾ ਕਰ ਰਹੇ ਹਨ, ਪਰ ਨਾਲ ਹੀ ਆਪਣੀ ਕਿਸਮਤ ਨੂੰ ਵੀ ਕੋਸਿਆ ਕਿ ਮੈਂ ਬਚਨ ਨਹੀਂ ਕਮਾ ਸਕਿਆ। ਸਮਾਂ ਉਸ ਵੇਲੇ ਵੀ ਬਹੁਤ ਸਖਤ ਸੀ, ਫੌਜ ਦੀ ਨੌਕਰੀ ਹੋਣ ਕਾਰਨ। ਤਾਂ ਸ਼ਿਵਦੇਵ ਸਿੰਘ ਨੇ ਫਿਰ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰਨੀ, ਕੁਝ ਵੇਲ ਮਿਲ ਜਾਵੇ, ਡਿਊਟੀ ਬਹੁਤ ਸਖਤ ਚੱਲ ਰਹੀ ਹੈ, ਮੈਂ ਜ਼ਰੂਰ ਰਹਾਂਗਾ। ਸਾਧ ਸੰਗਤ, ਸਮਾਂ ਕਿਸੇ ਦਾ ਬੱਝਾ ਹੋਇਆ ਨਹੀਂ, ਸਮਾਂ ਤਾਂ ਲੰਘਦਾ ਹੀ ਜਾਵੇਗਾ। ਉੱਤਮ ਭਾਗਾਂ ਨਾਲ ਹੀ ਸਾਧੂਆਂ ਦੇ ਬਚਨਾਂ ਉੱਪਰ ਪਹਿਰਾ ਦਿੱਤਾ ਜਾਂਦਾ ਹੈ। ਸਮਾਂ ਪਿਆ, ਬਾਬਾ ਈਸ਼ਰ ਸਿੰਘ ਜੀ ਵੀ ਦਰਗਾਹ ਨੂੰ ਚਲੇ ਗਏ। ਨਾਨਕਸਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਜ਼ਿੰਮੇਵਾਰੀ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਸੰਭਾਲੀ। ਸ਼ਿਵਦੇਵ ਸਿੰਘ ਦਾ ਮਨ ਹਰ ਵਕਤ ਬਹੁਤ ਬੈਰਾਗ ਵਿੱਚ ਰਹਿਣ ਲੱਗਾ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਕੜਾਹ ਪ੍ਰਸ਼ਾਦ ਦੀ ਦੇਗ ਰੱਖ ਕੇ ਜਪਜੀ ਸਾਹਿਬ ਦੀ ਪਾਠ ਦੀ ਅਰਦਾਸ ਕੀਤੀ ਕਿ ਮੈਨੂੰ ਸੁਮੱਤ ਬਖਸ਼ੋ, ਤੁਹਾਡੇ ਬਖਸ਼ੇ ਹੋਏ ਮਹਾਂਪੁਰਖਾਂ ਦੇ ਦਰਸ਼ਨ ਹੋਣ, ਮੈਂ ਤੁਹਾਡੇ ਚਰਨਾਂ ਨਾਲ ਜੁੜਿਆ ਰਹਾਂ। ਇੱਧਰ ਅਰਦਾਸ ਕਰਕੇ ਨਾਨਕਸਰ ਜਿਸ ਵੇਲੇ ਪਹੁੰਚਿਆ ਤਾਂ ਸਾਹਮਣੇ ਪਾਸੋਂ ਤੋਂ ਬਾਬਾ ਕੁੰਦਨ ਸਿੰਘ ਜੀ ਸਤਿਗੁਰੂ ਜੀ ਦੀ ਸੇਵਾ ਕਰਕੇ ਆਉਂਦਿਆਂ ਸਮੇਂ ਦਰਸ਼ਨ ਹੋਏ। ਸ਼ਿਵਦੇਵ ਸਿੰਘ ਵੀ ਨਾਲ ਨਾਲ ਤੁਰ ਪਿਆ। ਬਾਬਾ ਜੀ ਨੇ ਆਪਣੇ ਆਸਣ ਪਰ ਬੁਲਾ ਲਿਆ। ਸ਼ਿਵਦੇਵ ਸਿੰਘ ਨੇ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬੜੇ ਹੀ ਨਿਮਰਤਾ ਦੇ ਲਹਿਜੇ ਵਿੱਚ ਉੱਤਮ ਉਪਦੇਸ਼ ਬਖਸ਼ਦੇ ਰਹੇ। ਸ਼ਿਵਦੇਵ ਸਿੰਘ ਮੰਤਰ ਮੁਗਧ ਹੋ ਕੇ ਸੁਣਦਾ ਰਿਹਾ। ਨਾਲ ਹੀ ਇਸ ਨਿਮਰਤਾ ਦੀ ਮੂਰਤ ਮਹਾਂਪੁਰਖ ਦੇ ਦਰਸ਼ਨ ਕਰਕੇ ਗਦਗਦ ਹੋ ਰਿਹਾ ਸੀ। ਅਖੀਰ ਬਾਬਾ ਕੁੰਦਨ ਸਿੰਘ ਜੀ ਨੇ ਵੀ ਉਹੀ ਬਚਨ ਬਾਬਾ ਨੰਦ ਸਿੰਘ ਜੀ ਤੇ ਬਾਬਾ ਈਸ਼ਰ ਸਿੰਘ ਜੀ ਵਾਲਾ ਕੀਤਾ, ਸ਼ਿਵਦੇਵ ਸਿੰਘਾ, 15 ਦਿਨ ਇੱਥੇ ਸਾਡੇ ਪਾਸ ਰਹਿ, ਸਤਸੰਗਤ ਕਰਕੇ ਲਾਹਾ ਖੱਟ ਲੈ। ਹੁਣ ਸ਼ਿਵਦੇਵ ਸਿੰਘ ਸੋਚੀਂ ਪੈ ਗਿਆ ਕਿ ਕੀ ਜਵਾਬ ਦੇਵਾਂ ਤੇ ਫਿਰ ਕੁਝ ਸੋਚ ਮਗਰੋਂ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰਨੀ, ਕੁਝ ਦਿਨਾਂ ਤੱਕ ਜ਼ਰੂਰ ਤੁਹਾਡੇ ਪਾਸ ਸੇਵਾ ਵਿੱਚ ਹਾਜ਼ਰ ਹੋਵਾਂਗਾ। ਹੁਣ ਸ਼ਿਵਦੇਵ ਸਿੰਘ ਮੱਥਾ ਟੇਕ ਵਾਪਸ ਜਾਂਦਾ ਹੋਇਆ ਸੋਚਦਾ ਜਾ ਰਿਹਾ ਹੈ ਕਿ ਮੈਂ ਕਿਤਨਾ ਅਭਾਗਾ ਹਾਂ ਕਿ ਮਹਾਂਪੁਰਸ਼ਾਂ ਦਾ ਬਚਨ ਨਹੀਂ ਮੰਨ ਸਕਿਆ। ਨਾਲ ਹੀ ਨਿਸ਼ਚਾ ਕੀਤਾ ਕਿ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੋਣਾ ਹੀ ਹੈ।
ਇਉਂ ਵਿਚਾਰ ਕਰਦਾ ਜਾ ਰਿਹਾ ਹੈ ਤੇ ਨਾਲ ਹੀ ਉਹ ਨਿਮਰਤਾ ਦੇ ਪ੍ਰਤੱਖ ਹੋਏ ਦਰਸ਼ਨਾਂ ਦਾ ਰਸ ਮਾਣ ਰਿਹਾ ਹੈ। ਕੁਝ ਹੀ ਦਿਨ ਬੀਤੇ ਸਨ, ਇੱਕ ਰਾਤ ਘਰ ਵਿੱਚ ਸਾਰਿਆਂ ਦੇ ਸੁੱਤੇ ਹੋਇਆਂ ਤੇ ਪਾਣੀ ਵਾਲੀ ਮੋਟਰ ਚੋਰ ਚੋਰੀ ਕਰਕੇ ਲੈ ਗਏ। ਘਰ ਵਿੱਚ ਕਈ ਕੰਮਾਂ ਤੋਂ ਰੁਕਾਵਟ ਪੈ ਗਈ। ਹੁਣ ਮਨ ਵਿੱਚ ਵਿਚਾਰ ਆਈ ਕਿ ਬਾਬਾ ਜੀ ਨੇ ਜੋ ਬਚਨ ਕੀਤਾ ਸੀ ਉਹ 15 ਦਿਨਾਂ ਲਈ ਸੇਵਾ ਵਿੱਚ ਹਾਜ਼ਰ ਹੋਣਾ ਹੀ ਹੈ। ਇਸ ਵਿਚਾਰ ਨਾਲ ਸ਼ਿਵਦੇਵ ਸਿੰਘ ਨਾਨਕਸਰ ਪਹੁੰਚ ਗਿਆ। ਅੱਗੇ ਬਾਬਾ ਜੀ ਦੇ ਇੱਕ ਪਿਆਰ ਵਾਲੇ ਸੇਵਕ ਨਾਲ ਮੇਲ ਹੋਇਆ। ਉਸਨੇ ਪੁੱਛਿਆ, ਭਾਈ ਸ਼ਿਵਦੇਵ ਸਿੰਘ ਜੀ, ਕਿਵੇਂ ਆਉਣਾ ਹੋਇਆ? ਤਾਂ ਸ਼ਿਵਦੇਵ ਸਿੰਘ ਕਹਿਣ ਲੱਗਾ, ਮੇਰੀ ਮੋਟਰ ਇੱਥੇ ਨਾਨਕਸਰ ਆਈ ਹੈ। ਸੇਵਕ ਕਹਿਣ ਲੱਗਾ, ਬਈ ਉਹ ਕਿਵੇਂ? ਸ਼ਿਵਦੇਵ ਸਿੰਘ ਕਹਿਣ ਲੱਗਾ, ਜਿਵੇਂ ਆਤੋ ਦਾ ਮੁੰਡਾ ਆਇਆ ਸੀ। ਸੇਵਕ ਸਮਝ ਗਿਆ ਕਿ ਆਤੋ ਦੇ ਮੁੰਡੇ ਤੋਂ ਭਾਵ ਕੀ ਹੈ। ਸਤਸੰਗੀਓ, ਇਹ ਸਾਖੀ ਇਸ ਤਰ੍ਹਾਂ ਹੈ। ਧੰਨ ਬਾਬਾ ਨਾਨਕ ਸਿੰਘ ਜੀ ਦੇ ਸਮੇਂ ਇੱਕ ਮਾਤਾ ਜਿਸ ਦਾ ਨਾਮ ਆਤੋ ਸੀ, ਇਸ ਮਾਤਾ ਦਾ ਇਕਲੌਤਾ ਪੁੱਤਰ ਸੀ। ਇਹ ਮਾਤਾ ਨਾਨਕਸਰ ਬਾਬਾ ਜੀ ਦੀ ਸੰਗਤ ਕਰਿਆ ਕਰਦੀ ਸੀ। ਇੱਕ ਸਮੇਂ ਸ਼ਰੀਕਾਂ ਦੁਆਰਾ ਇਸ ਦਾ ਇਕਲੌਤਾ ਪੁੱਤਰ ਚੁਕਾ ਦਿੱਤਾ ਗਿਆ, ਭਾਵ ਅਗਵਾ ਕਰ ਦਿੱਤਾ ਗਿਆ। ਇਹ ਮਾਤਾ ਬਾਬਾ ਜੀ ਦਾ ਭਰੋਸਾ ਤੱਕ ਨਾਨਕਸਰ ਆਣ ਪਹੁੰਚੀ। ਇੱਧਰ ਬਾਬਾ ਜੀ ਭੋਰੇ ਸਾਹਿਬ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨਾਲ ਜੁੜੇ ਹੋਏ ਸਨ। ਮਾਤਾ ਸਤਿਗੁਰਾਂ ਦੇ ਸਨਮੁਖ ਬੈਠ ਕੇ ਮਨ ਹੀ ਮਨ ਅਰਦਾਸਾਂ ਕਰ ਰਹੀ ਹੈ। ਇੱਧਰ ਬਾਬਾ ਜੀ ਦਾ ਵੀ ਨਿਯਮ ਸੀ ਕਿ ਕਿਸੇ ਇਕੱਲੀ ਇਸਤਰੀ ਦੇ ਮੱਥੇ ਨਹੀਂ ਲੱਗਣਾ। ਇਹ ਮਾਤਾ ਸਾਰੀ ਰਾਤ ਸੱਚਖੰਡ ਦੇ ਸਾਹਮਣੇ ਸੀਸ ਝੁਕਾ ਕੇ ਬੈਠੀ ਰਹੀ। ਅੰਤਰਯਾਮੀ ਬਾਬਾ ਜੀ ਨੇ ਇਸ ਦੇ ਭਰੋਸੇ ਤੇ ਪਿਆਰ ਨੂੰ ਤੱਕਿਆ ਤੇ ਮਾਤਾ ਆਤੋ ਦੇ ਕੋਲ ਸੇਵਕ ਭੇਜੇ ਕਿ ਮਾਤਾ ਨੂੰ ਜਾ ਕੇ ਪੁੱਛੋ ਕਿਉਂ ਬੈਠੀ ਹੈ। ਜਾਣਦੇ ਸਭ ਕੁਝ ਸਨ, ਪਰ ਮਾਤਾ ਦੇ ਮੁਖੋਂ ਅਖਵਾਉਣਾ ਸੀ। ਮਾਤਾ ਆਤੋ ਸੇਵਕਾਂ ਨੂੰ ਕਹਿਣ ਲੱਗੀ, ਮੇਰਾ ਮੁੰਡਾ ਇੱਥੇ ਆਇਆ ਹੈ, ਮੇਰੀ ਬਾਬਾ ਜੀ ਅੱਗੇ ਬੇਨਤੀ ਕਰ ਦੇਣੀ। ਸੇਵਕ ਨੇ ਆ ਕੇ ਦੱਸਿਆ। ਇੱਧਰ ਬਾਬਾ ਜੀ ਮਾਤਾ ਦਾ ਬਚਨ ਸੁਣ ਕੇ ਬੋਲੇ, ਉਸ ਨੂੰ ਕਹਿ ਦਿਓ ਜੇ ਇੱਥੇ ਆਇਆ ਹੈ ਤਾਂ ਮੁੰਡੇ ਦਾ ਫਿਕਰ ਨਾ ਕਰੇ, ਆਪੇ ਘਰ ਆ ਜਾਵੇਗਾ। ਬਾਬਾ ਜੀ ਦੇ ਬਚਨਾਂ ਸਦਕਾ ਨਿਰੰਕਾਰ ਦੀ ਐਸੀ ਲੀਲਾ ਵਰਤੀ ਕਿ ਜਿਸ ਆਦਮੀ ਨੇ ਇਸ ਮਾਤਾ ਦਾ ਮੁੰਡਾ ਅਗਵਾ ਕੀਤਾ ਹੋਇਆ ਸੀ, ਉਸਨੇ ਰੇਲ ਗੱਡੀ ਰਾਹੀਂ ਕਿਤੇ ਦੂਰ ਦੁਰਾਡੇ ਟਿਕਟ ਲੈ ਕੇ ਜਾਣਾ ਸੀ, ਪਰ ਉਸਨੇ ਗਲਤੀ ਨਾਲ ਟਿਕਟ ਜਗਰਾਉਂ ਦੀ ਲੈ ਲਈ। ਜਿਸ ਵੇਲੇ ਜਗਰਾਉਂ ਸਟੇਸ਼ਨ 'ਤੇ ਗੱਡੀ ਪਹੁੰਚੀ ਤਾਂ ਉਹ ਅਗਵਾਕਾਰ ਨੂੰ ਬਹੁਤ ਭੁੱਖ ਲੱਗੀ। ਸਟੇਸ਼ਨ 'ਤੇ ਉਤਰ ਕੇ ਕੁਝ ਖਾਣ ਲਈ ਮੁੰਡੇ ਨੂੰ ਲੈ ਕੇ ਹੋਟਲ ਵਿੱਚ ਜਾ ਬੈਠਾ। ਜਦੋਂ ਹੋਟਲ ਵਿੱਚ ਰੋਟੀ ਖਾਣ ਲੱਗਾ ਤੇ ਇੱਥੇ ਹੀ ਇਸ ਮਾਤਾ ਦੇ ਨਗਰ ਦੇ ਕੁਝ ਆਦਮੀ ਆਣ ਬੈਠੇ। ਪਛਾਣ ਲਿਆ ਕਿ ਇਹ ਮੁੰਡਾ ਤਾਂ ਸਾਡੇ ਨਗਰ ਦਾ ਹੈ। ਜਦੋਂ ਉਸ ਅਗਵਾਕਾਰ ਆਦਮੀ ਨੂੰ ਦਬਕਾ ਮਾਰਿਆ ਤਾਂ ਉਹ ਮੁੰਡਾ ਉੱਥੇ ਛੱਡ ਕੇ ਭੱਜ ਗਿਆ। ਇਹਨਾਂ ਨੇ ਇਹ ਮੁੰਡਾ ਨਾਨਕਸਰ ਭੇਜ ਦਿੱਤਾ ਤੇ ਅਗਲੇ ਦਿਨ ਉਹ ਮੁੰਡਾ ਬਾਬਾ ਨਾਨਕ ਸਿੰਘ ਜੀ ਨੇ ਸੇਵਕਾਂ ਰਾਹੀਂ ਮਾਤਾ ਦੇ ਘਰ ਭੇਜ ਦਿੱਤਾ। ਭਾਵ ਬਾਬਾ ਜੀ ਦੇ ਬਚਨ ਦਾ ਪ੍ਰਤਾਪ ਆਪੇ ਘਰ ਆ ਜਾਵੇਗਾ। ਬਚਨ ਕਰਕੇ ਆਪ ਹੀ ਬਿੱਦ ਬਣਾ ਦਿੱਤੀ। ਇੱਧਰ ਸ਼ਿਵਦੇਵ ਸਿੰਘ ਵੀ ਬਾਬਾ ਕੁੰਦਨ ਸਿੰਘ ਜੀ ਪਾਸ ਪਹੁੰਚ ਗਿਆ। ਬੇਨਤੀ ਕੀਤੀ, ਬਾਬਾ ਜੀ, ਮੇਰੀ ਮੋਟਰ ਇੱਥੇ ਆਈ ਹੈ। ਬਾਬਾ ਜੀ ਨੇ ਬਚਨ ਕੀਤਾ, ਭਾਈ ਉਹ ਕਿਵੇਂ? ਬਾਬਾ ਜੀ, ਜਿਵੇਂ ਆਤੋ ਦਾ ਮੁੰਡਾ ਆਇਆ ਸੀ।
ਬਾਬਾ ਜੀ ਵੀ ਸਮਝ ਗਏ ਤੇ ਆਖਿਆ, ਸ਼ਿਵਦੇਵ ਸਿੰਘਾ, ਜਾ ਕੇ ਸੱਚਖੰਡ ਮੂਹਰੇ ਅਰਦਾਸ ਕਰਕੇ ਚਿੱਤ ਗੁਰੂ ਨਾਨਕ ਦੇ ਚਰਨਾਂ ਨਾਲ ਜੋੜ ਕੇ ਕੀਰਤਨ ਵਿੱਚ ਬੈਠ, ਆਪੇ ਗੁਰੂ ਸਾਹਿਬ ਬਖਸ਼ਿਸ਼ ਕਰ ਦੇਣਗੇ। ਇੱਧਰੋਂ ਬਾਬਾ ਜੀ ਦੇ ਪਿਆਰ ਵਾਲੇ ਇੱਕ ਸੰਗੀ ਸਰਦਾਰ ਹਰਮੇਲ ਸਿੰਘ ਉਸ ਸਮੇਂ DSP ਸਨ। ਉਹਨਾਂ ਨੇ ਇੱਕ ਚੋਰ ਫੜਿਆ। ਇਹ ਉਹੀ ਚੋਰ ਸੀ ਜਿਸ ਨੇ ਮੋਟਰ ਚੋਰੀ ਕੀਤੀ ਸੀ ਤੇ ਬਾਬਾ ਜੀ ਨੇ ਪੁਲਿਸ ਡਿਪਾਰਟਮੈਂਟ ਵਿੱਚ ਕੰਮ ਕਰਨ ਵਾਲੇ ਪਿਆਰ ਦੇ ਭਿੱਜੇ ਸੰਗੀ ਸਰਦਾਰ ਹਰਮੇਲ ਸਿੰਘ ਨਾਲ ਫੋਨ 'ਤੇ ਗੱਲ ਕੀਤੀ ਕਿ ਭਾਈ, ਅੱਜ ਸੱਚਖੰਡ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਿਆਂ ਸਾਨੂੰ ਗੁਰੂ ਸਾਹਿਬ ਨੇ ਕਿਰਪਾ ਕਰਕੇ ਦੱਸਣਾ ਕੀਤਾ ਹੈ ਕਿ ਇੱਕ ਬੜੇ ਹੀ ਪਿਆਰ ਵਾਲੇ ਸ਼ਿਵਦੇਵ ਸਿੰਘ, ਜੋ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦਾ ਬੜਾ ਪਿਆਰ ਵਾਲਾ ਸੇਵਕ ਹੈ, ਉਸ ਦੀ ਮੋਟਰ ਲੈ ਕੇ ਕੁਝ ਚੋਰ ਤੁਹਾਡੇ ਪਾਸ ਪਕੜੇ ਗਏ ਹਨ। ਤੁਹਾਨੂੰ ਬੇਨਤੀ ਹੈ ਕਿ ਇਹ ਮੋਟਰ ਸ਼ਿਵਦੇਵ ਸਿੰਘ ਦੇ ਘਰੋਂ ਚੋਰੀ ਹੋਈ ਹੈ, ਇਸ ਕਰਕੇ ਮੋਟਰ ਆਪ ਉਸ ਦੇ ਘਰ ਜਾ ਕੇ ਲਗਵਾਉਣੀ। ਬਾਬਾ ਜੀ ਦੇ ਬਚਨ ਕਮਾਉਂਦੇ ਹੋਏ ਸਰਦਾਰ ਹਰਮੇਲ ਸਿੰਘ ਉਹਨਾਂ ਚੋਰਾਂ ਰਾਹੀਂ ਹੀ, ਜਿਨ੍ਹਾਂ ਚੋਰਾਂ ਨੇ ਮੋਟਰ ਚੋਰੀ ਕੀਤੀ ਸੀ, ਆਪ ਸ਼ਿਵਦੇਵ ਸਿੰਘ ਦੇ ਘਰ ਵਾਪਸ ਉਸੇ ਤਰ੍ਹਾਂ ਫਿੱਟ ਕਰਵਾ ਆਏ। ਹੁਣ ਸ਼ਿਵਦੇਵ ਸਿੰਘ ਵੀ ਬਾਬਾ ਜੀ ਦੇ ਬਚਨਾਂ ਮੁਤਾਬਕ 15 ਦਿਨ ਨਾਨਕਸਰ ਠਹਿਰਿਆ ਤੇ ਸਤਿਗੁਰਾਂ ਦੀਆਂ ਹਾਜ਼ਰੀਆਂ ਭਰ ਕੇ ਬਾਬਾ ਜੀ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਪੂਰੀ ਆਸਾ ਜੀ ਮਨਸਾ ਮੇਰੇ RAM, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਸੋ ਅੱਜ ਵੀ ਉਹਨਾਂ ਦਾ ਸਾਰਾ ਪਰਿਵਾਰ ਬਾਬਾ ਜੀ ਦੇ ਘਰ ਦੀ ਸੰਗਤ ਕਰਕੇ ਖੁਸ਼ੀਆਂ ਲੈ ਰਿਹਾ ਹੈ। ਸਾਧ ਸੰਗਤ, ਇੱਥੇ ਗੱਲ ਇਹ ਵਿਸ਼ੇਸ਼ਤਾਈ ਦੀ ਹੈ ਕਿ किसी ने पूछा तेरा कारोबार कितना है, किसी ने पूछा तेरा परिवार कितना है। ਪਰ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਅਤੇ ਬਾਬਾ ਕੁੰਦਨ ਸਿੰਘ ਜੀ ਨੇ ਹਰ ਕਿਸੇ ਨੂੰ ਪੁੱਛਣਾ, ਭਾਈ ਤੇਰਾ ਵਾਹਿਗੁਰੂ ਸੇ ਪਿਆਰ ਕਿਤਨਾ ਹੈ। ਹਰ ਇੱਕ ਆਏ ਜਗਿਆਸੂ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਜੀਵਨ ਬਣਾ ਦੇਣਾ, ਇਹ ਬਾਬਾ ਜੀ ਦੇ ਘਰ ਦੀ ਵਿਸ਼ੇਸ਼ਤਾਈ ਸੀ, ਜੋ ਕਿ ਆਪ ਜੀ ਸਾਖੀ ਦੁਆਰਾ ਵੀ ਦਰਸ਼ਨ ਕਰ ਰਹੇ ਹੋ। ਇੱਕ ਹੋਰ ਸਾਖੀ ਸ਼ਿਵਦੇਵ ਸਿੰਘ ਜੀ ਦੁਆਰਾ 1943 ਵਿੱਚ ਬਾਬਾ ਨੰਦ ਸਿੰਘ ਜੀ ਸੱਚਖੰਡ ਜਾ ਬਿਰਾਜੇ ਸਨ ਤੇ 1965 ਵਿੱਚ ਕਿਵੇਂ ਦਰਸ਼ਨ ਦੇ ਕੇ ਗੁਰੂ ਦੇ ਚਰਨਾਂ ਨਾਲ ਜੁੜਨ ਦੀ ਹਦਾਇਤ ਕਰ ਰਹੇ ਸਨ। ਸਾਧ ਸੰਗਤ, ਪੂਰਨ ਮਹਾਂਪੁਰਸ਼ ਦੁਆਰਾ ਕੀਤੀਆਂ ਕਮਾਈਆਂ ਉਹਨਾਂ ਦੇ ਸਰੀਰਕ ਚੋਲਾ ਬਦਲ ਜਾਣ ਤੋਂ ਬਾਅਦ ਵੀ ਉਹਨਾਂ ਦੀ ਬਖਸ਼ਿਸ਼ ਉਸੇ ਤਰ੍ਹਾਂ ਵਰਤਦੀ ਹੈ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਸੰਨ 1971 ਸਮੇਂ ਇੱਕ ਵਾਰ ਸ਼ਿਵਦੇਵ ਸਿੰਘ ਨਾਨਕਸਰ ਵਿਖੇ ਟ੍ਰੇਨ ਉੱਤੇ ਆ ਰਿਹਾ ਸੀ ਅਤੇ ਰਸਤੇ ਵਿੱਚ ਬਾਬਾ ਜੀ ਦੀ ਸੁਮੱਤ ਮੁਤਾਬਕ ਗੁਰਬਾਣੀ ਦਾ ਪਾਠ ਕਰ ਰਿਹਾ ਸੀ। ਸ਼ਿਵਦੇਵ ਸਿੰਘ ਦੇ ਕੋਲ ਇੱਕ ਮਿਲਟਰੀ ਦਾ ਅਫਸਰ ਆ ਕੇ ਬੈਠ ਗਿਆ। ਇੱਧਰ ਸ਼ਿਵਦੇਵ ਸਿੰਘ ਪਾਠ ਦੀ ਸਮਾਪਤੀ ਕਰ ਚੁੱਕਾ ਸੀ। ਮਿਲਟਰੀ ਅਫਸਰ ਸ਼ਿਵਦੇਵ ਸਿੰਘ ਨੂੰ ਪੁੱਛਣ ਲੱਗਾ, ਭਾਈ ਸਾਹਿਬ ਕਿੱਥੇ ਜਾ ਰਹੇ ਹੋ? ਤਾਂ ਸ਼ਿਵਦੇਵ ਸਿੰਘ ਦਾ ਜਵਾਬ ਸੀ, ਸਕੂਲ ਚੱਲੇ ਹਾਂ।
ਮਿਲਟਰੀ ਅਫਸਰ ਕਹਿਣ ਲੱਗਾ, ਸਰਦਾਰ ਜੀ, ਕਿਹੜੇ ਸਕੂਲ ਚੱਲੇ ਹੋ? ਤੇ ਸ਼ਿਵਦੇਵ ਸਿੰਘ ਨੇ ਜਵਾਬ ਦਿੱਤਾ, ਨਾਨਕਸਰ ਸਾਡਾ ਸਕੂਲ ਹੈ, ਜਿੱਥੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਦੀ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਦੀ ਅਸਲੀ ਪੜ੍ਹਾਈ ਕਰਵਾਈ ਜਾਂਦੀ ਹੈ। ਇਹ ਬਚਨ ਸੁਣ ਉਸ ਮਿਲਟਰੀ ਅਫਸਰ ਨੇ ਸ਼ਿਵਦੇਵ ਸਿੰਘ ਨਾਲ ਆਪਣਾ ਇੱਕ ਜ਼ਿਕਰ ਸਾਂਝਾ ਕੀਤਾ ਕਿ ਸ਼ਿਵਦੇਵ ਸਿੰਘ, ਮੈਂ ਵੀ ਆਪਣੇ ਆਪ ਨੂੰ ਇੱਕ ਬਹੁਤ ਹੀ ਚਤੁਰ ਤੇ ਸਿਆਣਾ ਸਮਝਣ ਵਾਲਾ, ਹੰਕਾਰ ਦਾ ਭਰਿਆ ਹੋਇਆ ਸਾਂ। ਅੰਦਰੋਂ ਬੜਾ ਨਾਸਤਕ ਸਾਂ। ਕੁਝ ਗੁਰ ਸਿੱਖੇ ਹੋਏ ਸਨ ਕਿ ਹਰ ਇੱਕ ਨੂੰ ਹਰਾ ਕੇ ਨੀਵਾਂ ਦਿਖਾ ਦੇਣਾ, ਇਹ ਮੇਰਾ ਕੰਮ ਸੀ। ਇਸੇ ਖਿਆਲ ਨਾਲ ਇੱਕ ਵਾਰ ਮੈਂ ਨਾਨਕਸਰ ਬਾਬਾ ਨੰਦ ਸਿੰਘ ਜੀ ਪਾਸ ਆ ਗਿਆ, ਪਰ ਇੱਥੇ ਆ ਕੇ ਜਿਵੇਂ ਮੇਰੇ ਦਿਮਾਗ ਦੀ ਸਾਰੀ ਸੂਝ-ਬੂਝ ਖਤਮ ਹੋ ਗਈ ਹੋਵੇ, ਮੈਨੂੰ ਕੁਝ ਨਾ ਸੁੱਝਿਆ। ਇੱਧਰ ਬਾਬਾ ਨੰਦ ਸਿੰਘ ਜੀ ਜਿਸ ਵੇਲੇ ਸਮਾਧੀ ਤੋਂ ਉੱਠੇ ਤਾਂ ਮੇਰੇ ਨੇੜੇ ਆ ਗਏ ਤੇ ਬਚਨ ਕੀਤੇ, ਭਾਈ ਕੁਝ ਬੋਲ, ਕੁਝ ਸੁਣਾ, ਪਰ ਕਿੱਥੇ, ਸਭ ਕੁਝ ਭੁੱਲ ਗਿਆ ਤੇ ਬਾਬਾ ਜੀ ਕੋਲੋਂ ਖਿਮਾ ਮੰਗੀ। ਚਤੁਰਾਈ ਸਿਆਣਪਾ ਕਿਤੇ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਮੈਨੂੰ ਸਿਰਫ ਇੱਕ ਵਾਰ ਬਾਬਾ ਜੀ ਦੇ ਦਰਸ਼ਨ ਹੋਏ, ਪਰ ਅੱਜ ਵੀ ਉਹ ਨਕਸ਼ਾ ਮੇਰੀਆਂ ਅੱਖਾਂ ਸਾਹਮਣੇ ਹੈ। ਇਹ ਮਿਲਟਰੀ ਅਫਸਰ ਆਪਣੀ ਹੱਡਬੀਤੀ ਸੁਣਾ ਰਿਹਾ ਹੈ। ਉਸਨੇ ਅੱਗੇ ਦੱਸਿਆ ਕਿ ਇੱਧਰ ਸਮਾਂ ਪਿਆ, ਬਾਬਾ ਨੰਦ ਸਿੰਘ ਜੀ ਸੱਚਖੰਡ ਚਲੇ ਗਏ। ਮੇਰੀ ਡਿਊਟੀ ਦੌਰਾਨ ਸੰਨ 1965 ਦੀ ਜੰਗ ਛਿੜੀ। ਮੇਰੀ ਡਿਊਟੀ ਜਿਸ ਜਗ੍ਹਾ 'ਤੇ ਲੱਗੀ ਸੀ, ਮੈਂ ਆਪਣੇ ਸਾਰੇ ਸਿੱਖ ਭਾਈਆਂ ਨਾਲ ਰਲ ਕੇ ਬਾਬਾ ਨੰਦ ਸਿੰਘ ਜੀ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਕਰਵਾ ਦਿੱਤੇ ਤੇ ਨਾਲ ਆਸਣ ਲਗਾਇਆ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ। ਇੱਧਰ ਜੰਗ ਦੌਰਾਨ ਸਾਡੇ ਕੈਂਪ 'ਤੇ ਹਮਲਾ ਹੋ ਗਿਆ। ਇੱਕ ਪਾਠੀ ਸਿੰਘ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਬੈਠਾ ਸੀ। ਜਿਸ ਵੇਲੇ ਸਾਡੇ ਕੈਂਪ ਨੇੜੇ ਜ਼ੋਰ ਨਾਲ ਬੰਬ ਦਾ ਧਮਾਕਾ ਹੋਇਆ ਤਾਂ ਇਹ ਪਾਠੀ ਸਿੰਘ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਰੁਮਾਲਾ ਪਾ ਕੇ ਡਰ ਦੇ ਕਾਰਨ ਬਾਹਰ ਦੌੜਨ ਲੱਗਾ ਸੀ। ਤਿੱਥੇ ਤੂੰ ਸਮਰੱਥ ਜਿੱਥੇ ਕੋਇ ਨਾਹੇ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਅਜੇ ਰੁਮਾਲਾ ਪਾਉਣ ਹੀ ਲੱਗਾ ਸੀ ਕਿ ਬਾਬਾ ਜੀ ਦਾ ਜਿੱਥੇ ਆਸਣ ਲਗਾਇਆ ਸੀ, ਉੱਥੇ ਬਾਬਾ ਜੀ ਦੇ ਪ੍ਰਤੱਖ ਬੈਠਿਆਂ ਦੇ ਦਰਸ਼ਨ ਹੋਏ ਤੇ ਤਾੜਨਾ ਦੇ ਲਹਿਜੇ ਵਿੱਚ ਬਾਬਾ ਜੀ ਨੇ ਬਚਨ ਕੀਤੇ, ਕਿੱਥੇ ਚੱਲਿਆ ਐ, ਡਰ ਨਾ, ਇੱਥੇ ਕੁਝ ਨਹੀਂ ਹੁੰਦਾ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੈ, ਪ੍ਰਤੱਖ ਆਪ ਗੁਰੂ ਨਾਨਕ ਸਾਹਿਬ ਬੈਠੇ ਹਨ। ਜਿੱਥੇ ਗੁਰੂ ਨਾਨਕ ਦੀ ਬਾਣੀ ਦਾ ਵਾਸਾ ਹੋਵੇ, ਉੱਥੇ ਕੋਈ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਅਸੀਂ ਬੈਠੇ ਪਾਠ ਸੁਣ ਰਹੇ ਹਾਂ, ਪਿਆਰ ਨਾਲ ਪਾਠ ਸਰਵਣ ਕਰਵਾ। ਭਾਵ 1943 ਵਿੱਚ ਬਾਬਾ ਜੀ ਸੱਚਖੰਡ ਚਲੇ ਗਏ ਤੇ 1965 ਵਿੱਚ ਬੈਠੇ ਪਾਠ ਸਰਵਣ ਕਰਦਿਆਂ ਦਰਸ਼ਨ ਦੇ ਰਹੇ ਸਨ। ਕਿੰਨੀ ਕਮਾਈ ਤੇ ਕਿੰਨੀ ਅਭੇਦਤਾ ਸੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ। ਧੰਨ ਬਾਬਾ ਜੀ।
ਬੂਟਾ ਸਿੰਘ ਅਚਰਵਾਲ ਨੂੰ ਦੁਬਾਰਾ ਜੀਵਨ ਦਾਨ। ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਥੱਲੇ। ਇਸ ਧਰਤੀ 'ਤੇ ਦੋ ਤਰ੍ਹਾਂ ਦੇ ਮਹਾਂਪੁਰਖ ਆਉਂਦੇ ਹਨ।
ਇੱਕ ਤਾਂ ਉਹ ਮਹਾਂਪੁਰਖ ਹੁੰਦੇ ਹਨ ਜਿਨ੍ਹਾਂ ਨੇ ਸੱਚ ਦੇ ਪਾਂਧੀ ਬਣ ਕੇ ਕਮਾਈਆਂ ਕੀਤੀਆਂ ਹਨ, ਨਾਮ ਧਨ ਇਕੱਠਾ ਕੀਤਾ ਹੈ। ਲੋੜ ਪੈਣ 'ਤੇ ਆਏ ਹੋਏ ਜਗਿਆਸੂ ਦੀ ਸਮੇਂ ਅਨੁਸਾਰ ਝੋਲੀ ਭਰੀ, ਭਾਵ ਦਾਤ ਦੇ ਦਿੱਤੀ। ਉਹ ਜੋ ਵੀ ਉਹਨਾਂ ਦੁਆਰਾ ਕਿਰਪਾ ਵਰਤੀ, ਇਹ ਸਭ ਉਹਨਾਂ ਮਹਾਂਪੁਰਖਾਂ ਦੀ ਆਪਣੀ ਕਮਾਈ ਵਿੱਚੋਂ ਹਿੱਸਾ ਚਲਾ ਗਿਆ। ਹਾਂ, ਐਸਾ ਵੀ ਹੋ ਸਕਦਾ ਹੈ ਕਿ ਮਹਾਂਪੁਰਖ ਆਏ ਜਗਿਆਸੂ ਨੂੰ ਕੋਈ ਨੇਮ, ਭਾਵ ਕੋਈ ਗੁਰਬਾਣੀ ਦਾ, ਸੇਵਾ ਦਾ ਕੁਝ ਦਿਨਾਂ ਦਾ ਬਹਿਣ ਪ੍ਰਤੀ ਬਚਨ ਕਰਕੇ ਉਸ ਦੇ ਪੁੰਨਾਂ ਵਿੱਚ ਵਾਧਾ ਕਰਾ ਕੇ ਉਸ ਦਾ ਭਲਾ ਕਰੇ, ਉਸ ਦੇ ਕਾਜ ਸਵਾਰੇ। ਇੱਕ ਤਾਂ ਐਸੇ ਹੁੰਦੇ ਹਨ ਮਹਾਂਪੁਰਖ ਵੀ ਹਨ ਜਿਨ੍ਹਾਂ ਨੇ ਇਸ ਸੰਸਾਰ 'ਤੇ ਆ ਕੇ ਆਪ ਨਾਮ ਜਪਿਆ ਤੇ ਦੁਨੀਆ ਦਾ ਭਲਾ ਕੀਤਾ। ਇੱਕ ਉਹ ਵੀ ਮਹਾਂਪੁਰਖ ਇਸ ਸੰਸਾਰ ਵਿੱਚ ਆਉਂਦੇ ਹਨ ਜਿਨ੍ਹਾਂ ਨੂੰ ਦਰਗਾਹ ਤੋਂ ਡਿਊਟੀਆਂ ਲਗਾ ਕੇ ਸੰਸਾਰ 'ਤੇ ਭੇਜਿਆ ਜਾਂਦਾ ਹੈ। ਜਿਵੇਂ ਕਿ ਅੱਜ ਦਾ ਸਿਆਸਤਦਾਨ ਲੋਕਾਂ ਪਾਸੋਂ ਪਹਿਲਾਂ ਵੋਟਾਂ ਲੈ ਕੇ ਕੋਈ ਅਹੁਦਾ ਸੰਭਾਲਦਿਆਂ ਹੋਇਆਂ ਕਈ ਤਰ੍ਹਾਂ ਦੇ ਚੰਗੇ ਕੰਮ ਕਰਕੇ ਆਪਣੇ ਇਲਾਕੇ ਦੇ ਲੋਕਾਂ ਦੀ ਪ੍ਰਸ਼ੰਸਾ ਖੱਟਦਾ ਹੈ। ਫਿਰ ਜੇ ਉਹ ਅਗਾਂਹ ਵੀ ਇੱਕ ਸਿਆਸੀ ਆਗੂ ਬਣ ਕੇ ਵੋਟਾਂ ਦੀ ਮੰਗ ਕਰੇਗਾ ਤਾਂ ਲੋਕ ਅਗਾਂਹ ਵੀ ਉਸ ਨੂੰ ਵੋਟਾਂ ਪਾ ਕੇ ਸਾਥ ਦੇਣ ਨੂੰ ਤਿਆਰ ਹੋਣਗੇ, ਜਿਸ ਦੇ ਫਲਸਰੂਪ ਉਸ ਦੇ ਆਗੂ ਨੂੰ ਕਈ ਉੱਚੇ ਅਹੁਦੇ ਪ੍ਰਾਪਤ ਹੋ ਜਾਂਦੇ ਹਨ। ਇੱਥੋਂ ਤੱਕ ਕਿ ਐਸੇ ਐਸੇ ਅਹੁਦੇਦਾਰ ਜਦੋਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੀ ਸੀਟ 'ਤੇ ਵੀ ਜਾ ਕੇ ਬੈਠ ਜਾਣ ਤਾਂ ਉਹਨਾਂ ਦੇ ਸਾਰੇ ਖਰਚੇ ਵੀ ਸਰਕਾਰੀ ਖਜ਼ਾਨੇ ਵਿੱਚੋਂ ਹੋਣੇ ਸ਼ੁਰੂ ਹੋ ਜਾਂਦੇ ਹਨ। ਠੀਕ ਐਸੇ ਤਰ੍ਹਾਂ ਹੀ ਮਹਾਂਪੁਰਖ ਜਦੋਂ ਸੁੱਚਾ ਜੀਵਨ ਜਿਉ ਕੇ ਨਿਰੰਕਾਰੀ ਹੁਕਮ ਅਨੁਸਾਰ ਚੋਲਾ ਬਦਲਦੇ ਹਨ ਤਾਂ ਪੂਰਨ ਕਮਾਈ ਵਾਲੇ ਮਹਾਂਪੁਰਖ ਦੀ ਨਿਰੰਕਾਰ ਦੇ ਹੁਕਮ ਅਨੁਸਾਰ ਮੁੜ ਡਿਊਟੀ ਸੰਸਾਰ ਦੇ ਭਲੇ ਲਈ ਲੱਗ ਜਾਂਦੀ ਹੈ। ਇਸ ਜਗਤ ਵਿੱਚ ਫਿਰ ਉਸ ਮਹਾਂਪੁਰਖ ਦਰਗਾਹੀ ਹੁਕਮ ਨਾਲ ਜਿਸ ਦੀਆਂ ਵੀ ਝੋਲੀਆਂ ਭਰੇਗਾ, ਸਭ ਦਰਗਾਹੀ ਖਜ਼ਾਨੇ ਵਿੱਚੋਂ ਬਖਸ਼ਿਸ਼ਾਂ ਹੋਵਣਗੀਆਂ। ਉਸ ਮਹਾਂਪੁਰਖ ਨੂੰ ਦਰਗਾਹੀ ਮਹਾਂਪੁਰਖ ਜਾਂ ਦਰਗਾਹ ਦੀਆਂ ਚਾਬੀਆਂ ਦਾ ਮਾਲਕ ਵੀ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਐਸੇ ਮਹਾਂਪੁਰਖ ਦੇਖਣ ਨੂੰ ਤਾਂ ਸੰਸਾਰੀ ਜੀਵਾਂ ਵਿੱਚ ਵਿਚਰਦੇ ਆਮ ਹੀ ਲੱਗਦੇ ਹਨ, ਪਰ ਉਹਨਾਂ ਦਾ ਹੁਕਮ, ਉਹਨਾਂ ਦਾ ਬਚਨ ਦਰਗਾਹ ਵਿੱਚ ਵੀ ਚੱਲਦਾ ਹੈ। ਜਿਵੇਂ ਗੁਰਬਾਣੀ ਦਾ ਮੁੱਖ ਵਾਕ ਹੈ, ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤੱਲੇ। ਐਸੇ ਮਹਾਂਪੁਰਖ ਚਾਹੁਣ ਤਾਂ ਕਿਸੇ ਦੀ ਉਮਰ ਵਧਾ ਦੇਣੀਆਂ, ਰੇਖ ਵਿੱਚ ਮੇਖ ਮਾਰ ਕੇ ਦੁੱਖਾਂ ਨੂੰ ਸੁੱਲੀ ਤੋਂ ਸੂਲ ਕਰ ਦੇਣ, ਦਰਗਾਹ ਦੇ ਸੁੱਖ ਵੀ ਬਖਸ਼ ਦੇਣ, ਇੱਕ ਆਮ ਜਗਿਆਸੂ ਨੂੰ ਵੀ ਸਿਮਰਨ ਦੀ ਉੱਚੀ ਤੋਂ ਉੱਚੀ ਅਵਸਥਾ ਬਖਸ਼ ਕੇ ਅਧਿਆਤਮਕ ਪਾਂਧੀ ਬਣਾ ਦੇਣ, ਆਪਣੀ ਇੱਕ ਨਜ਼ਰ ਨਾਲ ਹੀ ਕਰਮ ਰੇਖ ਬਦਲਾ ਦੇਣ। ਉਹ ਐਸੀ ਸਮਰੱਥਾ ਦੇ ਮਾਲਕ ਹੁੰਦੇ ਹਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਵੀ ਦੇਖਣ ਵਾਲਿਆਂ ਦੀ ਨਿਗਾਹ ਵਿੱਚ ਚਾਹੇ ਨਾਨਕਸਰ ਬੈਠੇ ਦਰਸ਼ਨ ਦੇ ਰਹੇ ਹੁੰਦੇ ਸਨ, ਪਰ ਉਹਨਾਂ ਦਾ ਬਚਨ ਦਰਗਾਹ ਵਿੱਚ ਚੱਲਦਾ ਸੀ। ਮੌਤ ਵੀ ਬਾਬਾ ਜੀ ਦੇ ਸੰਗੀਆਂ ਪਾਸ ਬਾਬਾ ਜੀ ਦੇ ਹੁਕਮ ਅਨੁਸਾਰ ਹੀ ਨੇੜੇ ਆ ਸਕਦੀ ਸੀ। ਐਸਾ ਇੱਕ ਵਾਕਿਆ ਅਚਰਵਾਲ ਪਿੰਡ ਝੋਰੜਾ ਦੇ ਨਜ਼ਦੀਕ ਦੇ ਵਾਸੀ ਬੂਟਾ ਸਿੰਘ ਨਾਲ ਬੀਤਿਆ।
ਜੋ ਇਸ ਸਾਖੀ ਰਾਹੀਂ ਪਤਾ ਲੱਗਦਾ ਹੈ ਕਿ ਬਾਬਾ ਜੀ ਦੀ ਮੁਬਾਰਕ ਰਸਨਾ ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਬਖਸ਼ਿਸ਼ਾਂ, ਬਾਬਾ ਨੰਦ ਸਿੰਘ ਜੀ ਅਤੇ ਬਾਬਾ ਈਸ਼ਰ ਸਿੰਘ ਜੀ ਦੀਆਂ ਕਮਾਈਆਂ ਕਿਵੇਂ ਪ੍ਰਤੱਖ ਪਈਆਂ ਬੋਲਦੀਆਂ ਹਨ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਅਸਥਾਨ ਝੋਰੜਾ ਨਗਰ ਦੇ ਨੇੜੇ ਇੱਕ ਨਗਰ ਅਚਰਵਾਲ ਦਾ ਬਜ਼ੁਰਗ ਸਰਦਾਰ ਬੂਟਾ ਸਿੰਘ, ਜੋ ਕਿ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਤੋਂ ਹੀ ਬਾਬਾ ਜੀ ਦੇ ਘਰ ਦੀ ਸੰਗਤ ਕਰਦਾ ਆ ਰਿਹਾ ਸੀ। ਇਸ ਸਰਦਾਰ ਬੂਟਾ ਸਿੰਘ ਨੇ ਆਪਣੇ ਨਿਤਨੇਮੀ ਜੀਵਨ ਜਿਉਂਦਿਆਂ ਬਾਬਾ ਈਸ਼ਰ ਸਿੰਘ ਜੀ ਦੇ ਸੱਚਖੰਡ ਪਿਆਨੇ ਉਪਰੰਤ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਦਰਸ਼ਨ ਮੇਲੇ ਕਰਨੇ, ਸੁਮੱਤ ਲੈਣੀ ਤੇ ਖੁਸ਼ੀਆਂ ਮਾਣਨੀਆਂ। ਬਾਬਾ ਜੀ ਦੀ ਸੁਮੱਤ ਅਨੁਸਾਰ ਝੋਰੜਾ ਨਗਰ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਵੀ ਜਾ ਕੇ ਸੇਵਾ ਨਿਭਾਉਣੀ ਇਸ ਬਜ਼ੁਰਗ ਬੂਟਾ ਸਿੰਘ ਦਾ ਨਿੱਤ ਕਰਮ ਸੀ। ਨਿਰੰਕਾਰ ਦੀ ਨੇਤ ਸਰਦਾਰ ਬੂਟਾ ਸਿੰਘ ਨੂੰ ਤਕਰੀਬਨ 90 ਕੁ ਸਾਲ ਦੀ ਉਮਰ ਦਾ ਹੋਣ ਤੇ ਇੱਕ ਦਿਨ ਕੁਝ ਬੁਖਾਰ ਹੀ ਚੜ੍ਹਿਆ ਸੀ ਕਿ ਬੁਖਾਰ ਦੀ ਡਿਗਰੀ ਦਿਨ ਬ ਦਿਨ ਉਤਰਨ ਦੀ ਬਜਾਏ ਵਧਣੀ ਸ਼ੁਰੂ ਹੋ ਗਈ। ਕੁਝ ਸਮਾਂ ਬੁਖਾਰ ਦਵਾਈ ਨਾਲ ਲਹਿ ਜਾਣਾ, ਪਰ ਕੁਝ ਸਮੇਂ ਬਾਅਦ ਫਿਰ ਬਹੁਤ ਜ਼ਿਆਦਾ ਬੁਖਾਰ ਹੋ ਜਾਣਾ। ਇਉਂ 5-7 ਦਿਨ ਲੰਘੇ ਕਿ ਸਰੀਰ ਨੇ ਸਮਰੱਥਾ ਤੋਂ ਜਵਾਬ ਦੇ ਦਿੱਤਾ ਤੇ ਸਰਦਾਰ ਬੂਟਾ ਸਿੰਘ ਦੀ ਮੌਤ ਹੋ ਗਈ। ਹੁਣ ਮੌਤ ਤੋਂ ਉਪਰੰਤ ਧਰਮਰਾਜ ਦੀ ਕਚਹਿਰੀ ਵਿੱਚ ਜਾਣਾ ਸੀ, ਪਰ ਇੱਥੇ ਪੂਰਨ ਮਹਾਨ ਮਹਾਂਪੁਰਖ ਦੀ ਸੰਗਤ ਸਦਕਾ ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਸੁਰਦੇਵਾ। ਬਾਬਾ ਕੁੰਦਨ ਸਿੰਘ ਜੀ ਨੇ ਆਪ ਕਿਰਪਾ ਕਰਕੇ ਕਿਵੇਂ ਹੱਥ ਦੇ ਕੇ ਰੱਖਿਆ ਕਿ ਜਦੋਂ ਇੱਧਰ ਸੁੱਚਾ ਜੀਵਨ ਜਿਊਣ ਵਾਲੇ ਸਰਦਾਰ ਬੂਟਾ ਸਿੰਘ ਦਾ ਅੰਤ ਆਇਆ ਤੇ ਦੇਵਗਨ ਵਿਮਾਨ ਵਿੱਚ ਬਿਠਾ ਕੇ ਦਰਗਾਹ ਨੂੰ ਲੈ ਕੇ ਗਏ। ਅੱਗੇ ਦਰਗਾਹ ਵਿੱਚ ਜਾ ਕੇ ਇਸ ਬੂਟਾ ਸਿੰਘ ਨੇ ਕੀ ਤੱਕਿਆ ਕਿ ਅੱਗੇ ਸੁੰਦਰ ਮਹਿਲ ਉਸਰੇ ਹੋਏ ਹਨ। ਦੇਵਗਨਾਂ ਨੇ ਇੱਧਰ ਤੋਰ ਦਿੱਤਾ। ਬੂਟਾ ਸਿੰਘ ਅੱਗੇ ਤੁਰਦਾ ਜਾ ਰਿਹਾ ਹੈ ਤੇ ਕੀ ਦੇਖਦਾ ਹੈ ਕਿ ਸੁੰਦਰ ਮਹਿਲਾਂ ਵਿੱਚ ਕੁਝ ਕਮਰੇ ਬਣੇ ਹੋਏ ਹਨ। ਇਹਨਾਂ ਕਮਰਿਆਂ ਵਿੱਚ ਹਰ ਜਸ ਕੀਰਤਨ ਹੋ ਰਿਹਾ ਹੈ। ਮਹਾਂਪੁਰਖਾਂ ਦੀਆਂ ਮੰਡਲੀਆਂ ਅਲੱਗ-ਅਲੱਗ ਕਮਰਿਆਂ ਵਿੱਚ ਕੀਰਤਨ ਕਰ ਰਹੀਆਂ ਹਨ। ਅੱਗੇ ਜਾ ਕੇ ਕੀ ਤੱਕਿਆ ਕਿ ਕੁਝ ਕਮਰਿਆਂ ਨੂੰ ਤਾਲੇ ਲੱਗੇ ਹੋਏ ਹਨ। ਹੁਣ ਇਹ ਸਰਦਾਰ ਬੂਟਾ ਸਿੰਘ ਜਿਸ ਕਮਰੇ ਅੱਗੇ ਜਾ ਕੇ ਖਲੋਂਦਾ ਹੈ, ਅੰਦਰੋਂ ਆਵਾਜ਼ ਆਉਂਦੀ ਹੈ, ਭਾਈ ਤੇਰੀ ਥਾਂ ਅੱਗੇ ਹੈ, ਅੱਗੇ ਚੱਲ। ਦੇਖੋ ਸਾਧ ਸੰਗਤ, ਕਮਾਈ ਵਾਲੇ ਗੁਰਮੁਖ ਜਨ ਦਰਗਾਹ ਦੇ ਵਿੱਚ ਮਹਿਲਾਂ ਦੇ ਸੁੱਖ ਮਾਣਦੇ ਹਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਆਪਣੇ ਪਿਤਾ ਬਾਬਾ ਮਹਿਤਾ ਕਾਲੂ ਜੀ ਨੂੰ ਦਰਗਾਹ ਦੇ ਸੁੱਖ ਦਿਖਲਾਏ ਸਨ ਤੇ ਨਾਲ ਇਹ ਵੀ ਦਿਖਾਇਆ ਸੀ ਕਿ ਕਿਵੇਂ ਸਾਡੇ ਵੱਡੇ ਪੁਰਖ ਵੀ ਸੁੱਖ ਮਾਣ ਰਹੇ ਹਨ। ਸੋ ਗੁਰਬਾਣੀ ਦਾ ਮੁੱਖ ਵਾਕ ਹੈ, ਸੂਖ ਮਹਿਲ ਜਾ ਕੇ ਊਚ ਦੁਆਰੇ, ਤਾਂ ਮੈਂ ਵਾਸੇ ਭਗਤ ਪਿਆਰੇ। ਰੱਬ ਦੇ ਪਿਆਰੇ ਭਗਤ ਜਨ ਦਰਗਾਹ ਵਿੱਚ ਸੁੱਖ ਪਏ ਮਾਣਦੇ ਹਨ। ਇਸ ਦੀਆਂ ਚਾਬੀਆਂ ਬਹੁਤ ਘਾਲਣਾ ਘਾਲ ਕੇ ਦੁਨੀਆ ਨੂੰ ਜੀ ਦਾਨ ਦੇਣ ਵਾਲੇ ਮਹਾਂਪੁਰਖਾਂ ਦੇ ਹੱਥ ਹੁੰਦੀਆਂ ਹਨ।
ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਸਮੇਂ ਦੇ ਮਲਾਹ ਦਰਗਾਹ ਵਿੱਚ ਵੀ ਆਪ ਵਰਤਣ ਵਾਲੇ ਬਾਬਾ ਕੁੰਦਨ ਸਿੰਘ ਜੀ ਪਾਸ ਇਹ ਚਾਬੀਆਂ ਸਨ। ਬੂਟਾ ਸਿੰਘ ਅਗਾਂਹ ਤੁਰਿਆ ਤਾਂ ਕੀ ਤੱਕਿਆ ਕਿ ਅੱਗੇ ਬਾਬਾ ਕੁੰਦਨ ਸਿੰਘ ਜੀ ਕੁਝ ਦੂਰੀ ਤੇ ਖੜ੍ਹੇ ਦਰਸ਼ਨ ਦੇ ਰਹੇ ਹਨ। ਬਾਬਾ ਜੀ ਦੇ ਹੱਥ ਵਿੱਚ ਵੀ ਇੱਕ ਬਹੁਤ ਵੱਡਾ ਚਾਬੀਆਂ ਦਾ ਗੁੱਛਾ ਹੈ। ਬਾਬਾ ਜੀ ਨੇ ਸਰਦਾਰ ਬੂਟਾ ਸਿੰਘ ਵੱਲ ਹੱਥ ਅੱਗੇ ਵਧਾ ਕੇ ਚਾਬੀਆਂ ਦਾ ਗੁੱਛਾ ਸੁੱਟ ਦਿੱਤਾ ਤੇ ਬਚਨ ਕਰਦੇ ਹਨ, ਲੈ ਬਈ ਬੂਟਾ ਸਿੰਘ, ਜਿਹੜਾ ਦਰਵਾਜ਼ਾ ਮਰਜ਼ੀ ਖੋਲ੍ਹ ਲੈ। ਜਦੋਂ ਇਹ ਚਾਬੀਆਂ ਦਾ ਗੁੱਛਾ ਫੜਨ ਲਈ ਸਰਦਾਰ ਬੂਟਾ ਸਿੰਘ ਕੁਝ ਹੇਠਾਂ ਝੁਕਿਆ ਤਾਂ ਇਤਨੇ ਨੂੰ ਬਾਬਾ ਕੁੰਦਨ ਸਿੰਘ ਜੀ ਆਪ ਨੇੜੇ ਆ ਗਏ ਤੇ ਆਪਣੇ ਮੁਬਾਰਕ ਹੱਥਾਂ ਨਾਲ ਹੀ ਇਹ ਚਾਬੀਆਂ ਦਾ ਗੁੱਛਾ ਮੁੜ ਫੜ ਲਿਆ ਤੇ ਆਖਦੇ ਹਨ, ਬੂਟਾ ਸਿੰਘ, ਤੂੰ ਅਜੇ ਵਾਪਸ ਹੀ ਜਾ, ਤੇਰਾ ਅਜੇ ਵਕਤ ਨਹੀਂ। ਇਤਨਾ ਕਹਿ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਅਲੋਪ ਹੋ ਗਏ। ਹੁਣ ਇੱਧਰ ਬੂਟਾ ਸਿੰਘ ਦੇ ਮ੍ਰਿਤਕ ਸਰੀਰ ਪਾਸ ਅਜੇ ਸਭ ਆਸ-ਪਾਸ ਬੈਠੇ ਹੋਏ ਹਨ ਕਿ ਇਤਨੇ ਨੂੰ ਸਰਦਾਰ ਬੂਟਾ ਸਿੰਘ ਦਾ ਸਰੀਰ ਕੁਝ ਹਰਕਤ ਵਿੱਚ ਆਇਆ। ਸਾਰੇ ਸਰੀਰ ਤੇ ਇੱਕਦਮ ਬਹੁਤ ਪਸੀਨਾ ਆ ਗਿਆ। ਸਾਰੇ ਜਿੱਥੇ ਗਮ ਵਿੱਚ ਬੈਠੇ ਸਨ, ਸਭ ਖੁਸ਼ ਹੋ ਗਏ। ਹੁਣ ਸਭ ਵੱਲ ਬੂਟਾ ਸਿੰਘ ਨੇ ਤੱਕਿਆ ਤੇ ਉੱਠ ਬੈਠਾ। ਆਪਣੀ ਵਿਥਿਆ ਬੀਤੀ ਸਭ ਨੂੰ ਸੁਣਾਉਣੀ ਕੀਤੀ। ਸਾਰੇ ਸੁਣ ਸੁਣ ਕੇ ਹੈਰਾਨ ਹੋ ਰਹੇ ਹਨ ਤੇ ਬਾਬਾ ਜੀ ਦੀਆਂ ਕਮਾਈਆਂ ਵਡਿਆਈਆਂ ਤੋਂ ਸਦਕੇ ਜਾਂਦੇ ਹੋਏ ਗੁਣ ਗਾ ਰਹੇ ਹਨ। ਸਮਾਂ ਬੀਤਦਾ ਗਿਆ, ਸਰਦਾਰ ਬੂਟਾ ਸਿੰਘ ਬਿਲਕੁਲ ਤੰਦਰੁਸਤ ਹੋ ਕੇ ਉਸੇ ਤਰ੍ਹਾਂ ਬਾਬਾ ਜੀ ਦੀ ਸੰਗਤ ਵਿੱਚ ਮੁੜ ਜਾਣ ਲੱਗ ਪਿਆ। ਇੱਧਰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਵੱਲੋਂ ਝੋਰੜਾ ਨਗਰ ਦਮਦਮਾ ਸਾਹਿਬ ਠਾਠ ਨਾਨਕਸਰ ਵਿਖੇ ਸਰੋਵਰ ਦਾ 24 ਮਾਰਚ 1980 ਵਾਲੇ ਦਿਨ ਟੱਕ ਲਗਾਇਆ ਗਿਆ। ਬਹੁਤ ਮੁਸ਼ਕਲਾਂ ਵੀ ਆਈਆਂ, ਪਰ ਸਮਰੱਥ ਦੇ ਚਰਨ ਪਕੜ ਕੇ ਚੱਲਣ ਵਾਲੇ ਪੂਰਨ ਮਹਾਂਪੁਰਖ ਬਾਬਾ ਜੀ ਨੇ 22 ਮਾਰਚ 1981 ਵਾਲੇ ਦਿਨ ਸੰਗਤਾਂ ਨੂੰ ਸਰੋਵਰ ਦੀ ਸੇਵਾ ਸੰਪੂਰਨ ਕਰਾ ਕੇ ਇਸ਼ਨਾਨ ਕਰਵਾ ਦਿੱਤਾ। ਇਸ ਸਰੋਵਰ ਦੇ ਨਾਲ ਲੱਗਦੀ ਜਗ੍ਹਾ ਦੇ ਸੰਬੰਧ ਵਿੱਚ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਸੇਵਕ ਸੰਤ ਗੁਰਮੇਲ ਸਿੰਘ ਜੀ, ਬਾਪੂ ਹਮੀਰ ਸਿੰਘ ਜੀ ਤੇ ਹੋਰ ਬਿਹੰਗਮਾਂ ਨੂੰ ਇੱਥੇ ਭੇਜਿਆ। ਜਦੋਂ ਇੱਥੇ ਸੰਤ ਗੁਰਮੇਲ ਸਿੰਘ ਜੀ ਤੇ ਬਾਪੂ ਹਮੀਰ ਸਿੰਘ ਜੀ ਬੈਠੇ ਆਪਸ ਵਿੱਚ ਗੁਰਮਤਿ ਵਿਚਾਰਾਂ ਕਰ ਰਹੇ ਸਨ ਕਿ ਇੱਥੇ ਉਹੀ ਬਜ਼ੁਰਗ ਸਰਦਾਰ ਬੂਟਾ ਸਿੰਘ ਅਚਰਵਾਲ ਪਿੰਡ ਦਾ ਆ ਗਿਆ। ਆਪਸ ਵਿੱਚ ਫਤਿਹ ਬੁਲਾ ਕੇ ਸੁੱਖ ਸਾਂਦ ਪੁੱਛੀ ਦੱਸੀ। ਵਿਚਾਰਾਂ ਚਲਦੇ ਚਲਦੇ ਬਾਪੂ ਹਮੀਰ ਸਿੰਘ ਨੇ ਪੁੱਛ ਲਿਆ, ਕੀ ਗੱਲ ਹੈ ਭਾਈ ਜੀ, ਕਿਤੇ ਮਿਲੇ ਨਹੀਂ, ਬੜੇ ਸਮੇਂ ਬਾਅਦ ਮੇਲ ਹੋਏ ਨੇ। ਤਾਂ ਅੱਗੋਂ ਸਰਦਾਰ ਬੂਟਾ ਸਿੰਘ ਜਵਾਬ ਦੇਣ ਲੱਗਾ ਕਿ ਮਿਲਣਾ ਕੀ ਸੀ, ਮੈਂ ਤਾਂ ਅਗਾਂਹ ਚਲਾ ਗਿਆ ਸੀ, ਮੈਨੂੰ ਤਾਂ ਬਾਬਾ ਕੁੰਦਨ ਸਿੰਘ ਜੀ ਨੇ ਮੁੜ ਜੀਵਿਤ ਕਰਕੇ ਦੁਬਾਰਾ ਸਮਾਂ ਦੇ ਦਿੱਤਾ ਹੈ, ਭਾਵ ਦਰਗਾਹ ਤੋਂ ਵਾਪਸ ਭੇਜ ਦਿੱਤਾ ਹੈ ਤੇ ਅੱਜ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਦੁਬਾਰਾ ਜ਼ਿੰਦਗੀ ਦੇ ਦਿਨ ਬਿਤਾ ਰਿਹਾ ਹਾਂ। ਇਹ ਬਚਨ ਸੁਣ ਕੇ ਸਾਰੇ ਹੈਰਾਨ ਹੋ ਕੇ ਵਿਸਤਾਰ ਨਾਲ ਸਾਰੀ ਵਾਰਤਾ ਸਰਦਾਰ ਬੂਟਾ ਸਿੰਘ ਪਾਸੋਂ ਪੁੱਛਣ ਲੱਗ ਪਏ ਤੇ ਸਰਦਾਰ ਬੂਟਾ ਸਿੰਘ ਨੇ ਉਪਰੋਕਤ ਵਾਰਤਾ ਸਾਰੀ ਸੁਣਾਉਣੀ ਕੀਤੀ।
ਉੱਪਰ ਲਿਖੀ ਹੋਈ ਸਾਰੀ ਵਿਥਿਆ ਜਦੋਂ ਸਰਦਾਰ ਬੂਟਾ ਸਿੰਘ ਨੇ ਸੁਣਾ ਦਿੱਤੀ ਤਾਂ ਸੰਤ ਗੁਰਮੇਲ ਸਿੰਘ ਤੇ ਬਾਪੂ ਹਮੀਰ ਸਿੰਘ ਜੀ ਆਪਣੇ ਮਨ ਵਿੱਚ ਸੋਚਦੇ ਹਨ ਕਿ ਕਿਧਰੇ ਬਜ਼ੁਰਗ ਨੂੰ ਸੁਪਨਾ ਆਇਆ ਹੋਵੇਗਾ ਜਾਂ ਉਮਰ ਵਧੇਰੇ ਹੋਣ ਕਰਕੇ ਐਵੇਂ ਹੀ ਆਲੇ ਟਾਲੇ ਮਾਰੀ ਜਾਂਦਾ ਹੈ, ਭਾਵ ਬਚਨ ਸੁਣ ਲਏ ਪਰ ਯਕੀਨ ਨਾ ਆਇਆ। ਬਾਬਾ ਕੁੰਦਨ ਸਿੰਘ ਜੀ ਤਾਂ ਪੂਰਨ ਹੀ ਪੂਰਨ ਸਨ। ਬਾਬਾ ਜੀ ਨੇ ਕੀ ਬਿੱਧ ਬਣਾਈ ਸੋਝੀ ਦੇਣ ਲਈ ਕਿ ਇੱਕ ਦਿਨ ਸ਼ਾਮ ਦੇ ਸਮੇਂ ਬਾਬਾ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਕੇ ਸੱਚਖੰਡ ਵਿੱਚੋਂ ਬਾਹਰ ਆਏ ਤੇ ਸੰਤ ਗੁਰਮੇਲ ਸਿੰਘ ਜੀ ਨੂੰ ਕਹਿਣ ਲੱਗੇ, ਜਵਾਨ ਗੱਡੀ ਲਿਆ, ਜਗਰਾਉਂ ਚਲੀਏ। ਡਾਕਟਰ ਸੁਰਜਨ ਸਿੰਘ ਕਲਸੀ ਦੇ ਘਰ ਅਖੰਡ ਪਾਠ ਰੱਖੇ ਹੋਏ ਹਨ, ਉੱਧਰ ਜਾਣਾ ਹੈ। ਹੁਣ ਸੰਤ ਗੁਰਮੇਲ ਸਿੰਘ ਜੀ ਗੱਡੀ ਲੈ ਆਏ। ਬਾਬਾ ਜੀ ਗੱਡੀ ਵਿੱਚ ਬੈਠ ਗਏ, ਨਾਲ ਸਰਦਾਰ ਮਹਿਲ ਸਿੰਘ ਤੇ ਹੋਰ ਸਿੰਘ ਬੈਠ ਗਏ। ਬਾਬਾ ਜੀ ਗੱਡੀ ਵਿੱਚ ਬੈਠ ਕੇ ਡਾਕਟਰ ਸੁਰਜਨ ਸਿੰਘ ਦੇ ਘਰ ਆ ਗਏ। ਜਾ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕ ਕੇ ਸਤਿਗੁਰੂ ਦੇ ਕਮਰੇ ਵਿੱਚੋਂ ਬਾਹਰ ਆਏ। ਕੁਝ ਜਲ ਪਾਣੀ ਛਕ ਕੇ ਤਕਰੀਬਨ ਅੱਧੇ ਘੰਟੇ ਵਿੱਚ ਹੀ ਵਾਪਸ ਚਾਲੇ ਪਾ ਦਿੱਤੇ। ਵਾਪਸ ਆਉਂਦੇ ਸਮੇਂ ਜਦੋਂ ਗੱਡੀ ਜੀਟੀ ਰੋਡ ਤੇ ਆ ਰਹੀ ਸੀ ਕਿ ਬਾਬਾ ਜੀ ਬਚਨ ਕਰਨ ਲੱਗੇ, ਜਵਾਨ, ਸਾਨੂੰ ਇੱਕ ਸੁਪਨਾ ਆਇਆ ਹੈ ਕਿ ਆਪਣੇ ਬਾਬਾ ਜੀ ਦੇ ਪਿੰਡ, ਭਾਵ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਅਸਥਾਨ ਨਗਰ ਦੇ ਨੇੜੇ ਪਿੰਡ ਦਾ ਇੱਕ ਸੰਗੀ ਚੜ੍ਹਾਈ ਕਰ ਗਿਆ ਸੀ। ਉਹਦੇ ਨਾਂ ਨੂੰ ਪਹਿਲਾ ਅੱਖਰ ਬੱਬਾ ਲੱਗਦਾ ਹੈ। ਸਾਨੂੰ ਯਾਦ ਨਹੀਂ ਆ ਰਿਹਾ ਉਹ ਕੌਣ ਹੈ, ਉਹ ਸਰੀਰ ਛੱਡ ਗਿਆ ਸੀ। ਆਪਣੇ ਬਾਬਾ ਜੀ ਉਹਨੂੰ ਦਰਗਾਹੋਂ ਵਾਪਸ ਮੋੜ ਕੇ ਲਿਆਏ ਹਨ। ਅਸੀਂ ਬੜੀ ਕੋਸ਼ਿਸ਼ ਕੀਤੀ ਪਰ ਸਾਨੂੰ ਉਸ ਦਾ ਨਾਮ ਨਹੀਂ ਯਾਦ ਆ ਰਿਹਾ। ਸੰਤ ਗੁਰਮੇਲ ਸਿੰਘ ਜੀ ਜੋ ਕਿ ਉਸ ਸਮੇਂ ਗੱਡੀ ਚਲਾ ਰਹੇ ਸਨ, ਉਹਨਾਂ ਦੇ ਕੰਨ ਬਾਬਾ ਜੀ ਦੇ ਬਚਨ ਸੁਣ ਰਹੇ ਹਨ ਤੇ ਧਿਆਨ ਸਾਹਮਣੇ ਹੈ। ਇੱਧਰ ਬਾਬਾ ਜੀ ਨੇ ਬਚਨ ਕੀਤੇ, ਸਾਨੂੰ ਨਾਮ ਨਹੀਂ ਯਾਦ ਆ ਰਿਹਾ, ਤਾਂ ਉਸੇ ਵੇਲੇ ਸੁਰਤ ਅਚਰਵਾਲ ਦੇ ਬਜ਼ੁਰਗ ਬੂਟਾ ਸਿੰਘ ਵੱਲ ਚਲੀ ਗਈ ਤੇ ਪਿੱਛੇ ਮੂੰਹ ਮੋੜ ਕੇ ਬੇਨਤੀ ਕੀਤੀ, ਬਾਬਾ ਜੀ, ਉਹ ਅਚਰਵਾਲ ਦਾ ਬੂਟਾ ਸਿੰਘ ਤੇ ਨਹੀਂ? ਕਿਉਂਕਿ ਇੱਕ ਦਿਨ ਪਹਿਲਾਂ ਹੀ ਉਸ ਪਾਸੋਂ ਸਾਰਾ ਜ਼ਿਕਰ ਸੁਣਿਆ ਸੀ। ਜਦੋਂ ਸੰਤ ਗੁਰਮੇਲ ਸਿੰਘ ਜੀ ਨੇ ਬੂਟਾ ਸਿੰਘ ਦਾ ਨਾਮ ਲਿਆ ਤਾਂ ਬਾਬਾ ਜੀ ਇੱਕਦਮ ਤਾੜ ਕੇ ਬਚਨ ਕਰਨ ਲੱਗੇ, ਜਵਾਨ, ਤੂੰ ਮੂੰਹ ਸਿੱਧਾ ਰੱਖ, ਧਿਆਨ ਨਾਲ ਗੱਡੀ ਚਲਾ। ਹੁਣ ਬਾਬਾ ਜੀ ਦੇ ਇਸ਼ਾਰੇ ਤੋਂ ਸਭ ਨੂੰ ਯਕੀਨ ਹੋ ਗਿਆ ਸੀ ਕਿ ਕੱਲ੍ਹ ਬਜ਼ੁਰਗ ਬੂਟਾ ਸਿੰਘ ਬਿਲਕੁਲ ਠੀਕ ਆਖ ਰਿਹਾ ਸੀ। ਸਾਡਾ ਸ਼ੰਕਾ ਨਿਵਰਤ ਕਰਨ ਲਈ ਹੀ ਬਾਬਾ ਜੀ ਇਸ਼ਾਰਾ ਦੇ ਕੇ ਸੋਝੀ ਪਾ ਰਹੇ ਹਨ। ਹੁਣ ਸਤਸੰਗੀਓ, ਇੱਥੇ ਵਿਚਾਰ ਕਰੀਏ ਕਿ ਜੇ ਸੇਵਕ ਦੇ ਮਨ ਵਿੱਚ ਸ਼ੰਕਾ ਆ ਗਈ ਤੇ ਬਾਬਾ ਜੀ ਬੱਬਾ ਅੱਖਰ ਆਖ ਕੇ ਇਸ਼ਾਰਾ ਵੀ ਦਿੰਦੇ ਹਨ, ਤੇ ਦੂਜਾ ਜੇ ਦਰਗਾਹ ਵਿੱਚ ਆਪ ਬੁੱਢਾ ਸਿੰਘ ਵੱਲ ਚਾਬੀਆਂ ਦਾ ਗੁੱਛਾ ਪਏ ਸੁੱਟਦੇ ਹਨ, ਤਾਂ ਦੇਖੋ ਕੈਸੀ ਸਮਰੱਥਾ ਦੇ ਮਾਲਕ ਹਨ ਜੋ ਇੱਥੇ ਨਾਨਕਸਰ ਬੈਠੇ ਵੀ ਹਾਜ਼ਰ ਸੰਗਤਾਂ ਵਿੱਚ ਵਿਚਰ ਰਹੇ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਵਿੱਚ ਪਲ ਪਲ ਗੁਜ਼ਾਰ ਰਹੇ ਹਨ। ਦੂਜੇ ਪਾਸੇ ਦਰਗਾਹ ਵਿੱਚ ਮਹਿਲਾਂ ਦੀਆਂ ਚਾਬੀਆਂ ਦੇ ਮਾਲਕ ਵੀ ਹਨ। ਸਭ ਕੁਝ ਕਰਕੇ ਵੀ ਵਡਿਆਈ ਆਪਣੇ ਮੁਰਸ਼ਿਦ ਬਾਬਾ ਈਸ਼ਰ ਸਿੰਘ ਜੀ ਨੂੰ ਦੇ ਰਹੇ ਹਨ, ਕਿਉਂਕਿ ਬਾਬਾ ਜੀ ਅਕਸਰ ਹੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੂੰ ਆਪਣੇ ਬਾਬਾ ਜੀ ਕਹਿ ਕੇ ਸੰਬੋਧਨ ਕਰਿਆ ਕਰਦੇ ਸਨ।
ਹੁਣ ਆਪਣੀ ਵਡਿਆਈ ਦਾ ਇੱਕ ਲਫ਼ਜ਼ ਵੀ ਸੇਵਕ ਪਾਸੋਂ ਨਿਕਲਣ ਤੇ ਤਾੜ ਕੇ ਬਚਨ ਹੋਰ ਪਾਸੇ ਦੇ ਚਲਾ ਰਹੇ ਹਨ। ਕੈਸੀਆਂ ਵਡਿਆਈਆਂ ਕਮਾਈਆਂ ਸਨ ਧੰਨ ਬਾਬਾ ਕੁੰਦਨ ਸਿੰਘ ਜੀ ਦੀਆਂ। ਇਸ ਗੱਲ ਨੂੰ ਕੀ ਕਹਾਂਗੇ? ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤੱਲੇ। ਧੰਨ ਬਾਬਾ ਜੀ ਦੀਆਂ ਧੰਨ ਕਮਾਈਆਂ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।